ਸ਼ਕੀ ਹਾਲਤ 'ਚ ਹੋਈ ਮੌਤ, ਨਹੀਂ ਲੱਭ ਰਿਹਾ ਹਲੇ ਤੱਕ ਕੋਈ ਕਾਰਨ ਤੇ ਪੁਲਿਸ ਵੱਲੋਂ ਕੀਤੀ ਜਾ ਰਹੀ ਛਾਣਬੀਣ। ਦੱਸ ਦਈਏ ਕਿ ਲੁਧਿਆਣਾ ਦਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਮੰਗਲਵਾਰ ਸ਼ਾਮ ਨੂੰ ਇੱਕ ਸਬ ਇੰਸਪੈਕਟਰ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ। ਦੱਸ ਦਈਏ ਕਿ ਪੁਲਿਸ ਨੇ LIC flat 'ਚੋਂ ਉਹਨਾਂ ਦੀ ਲਾਸ਼ ਨੂੰ ਬਰਾਮਦ ਕੀਤਾ ਹੈ, ਜੋ ਕਿ ਪੁਲਿਸ ਲਾਈਨ 'ਚ ਤੈਨਾਤ ਸੀ। ਦੱਸਣਾ ਬਣਦਾ ਹੈ ਕਿ ਮ੍ਰਿਤਕ ਗੁਰਦਾਸਪੁਰ ਦਾ ਰਹਿਣ ਵਾਲਾ ਹੈ ਤੇ ਨਾਲ ਹੀ ਪੁਲਿਸ ਮੁਤਾਬਕ ਮੌਤ ਦੇ ਕਾਰਨਾਂ ਦਾ ਹਲੇ ਤੱਕ ਪਤਾ ਨਹੀਂ ਲੱਗ ਸਕਿਆ। ਨਾਲ ਹੀ ਦੱਸ ਦਈਏ ਕਿ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਵਿੱਚ ਰਖਵਾਇਆ ਹੈ। ਪੁਲਿਸ ਇਸ ਮਾਮਲੇ ਦੀ ਬਾਰੀਕੀ ਨਾਲ ਜਾਂਚ ਕਰ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਇਸ ਮਾਮਲੇ ਦੀ ਪੂਰੀ ਸੱਚਾਈ ਲੋਕਾਂ ਦੇ ਸਾਹਮਣੇ ਆ ਜਾਵੇਗੀ।
ਕੀ ਸਾਹਮਣੇ ਆਇਆ?
ਅੱਜ 5:30 ਵਜੇ ਸਾਨੂੰ ਕੰਟਰੋਲ ਰੂਮ ਤੋਂ ਕਾਲ ਆਇਆ ਸੀ ਜੀ। ਇਹ ਸਬ ਇੰਸਪੈਕਟਰ ਨੇ ਅਰਵਿੰਦਰ ਸਿੰਘ, ਜਿਹੜੇ ਕਿ ਪੁਲਿਸ ਲਾਈਨਸ ਲੁਧਿਆਣੇ ਪੋਸਟਡ ਸੀ, ਉਹਨਾਂ ਬਾਰੇ ਪਤਾ ਲੱਗਿਆ ਸੀ ਕਿ ਉਹਨਾਂ ਦੀ ਡੈੱਡ ਬੋਡੀ ਇੱਥੇ ਮਿਲੀ ਹੈ ਜੀ, ਤਾਂ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਨ ਆਏ ਹਾਂ ਜੀ।
ਇਹ ਕਿਹੜੇ ਤੌਰ ਤੇ ਕੋਈ ਕਾਰਨ ਨਜ਼ਰ ਆਏ ਜੀ?
ਡਿਊਟੀ ਕਿਹੜੇ ਸੰਨ 'ਚ ਇਹਨਾਂ ਨੇ ਜੁਆਇਨ ਕੀਤੀ ਸੀ ਇਹਨਾਂ ਨੇ?
ਨਹੀਂ, ਇਹਦੇ ਬਾਰੇ ਹਜੇ ਕਲੈਰਿਟੀ ਨਹੀਂ ਹੈ ਜੀ ਮੈਨੂੰ।
ਇੱਥੇ ਕਿਰਾਏ ਤੇ ਰਹਿੰਦੇ ਸੀ, ਕਿੱਦਾਂ ਮਤਲਬ?
ਹਾਂਜੀ।
ਕੋਈ ਕਾਰਨ ਨਜ਼ਰ ਆਇਆ ਇਹਨਾਂ ਦੇ?
ਹਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, FSL team ਆਪਣੀ ਚੈਕਿੰਗ ਕਰ ਰਹੀ ਹੈ ਜੀ। ਜਿੱਦਾਂ ਹੀ ਕੁਝ ਪਤਾ ਲੱਗੇਗਾ, ਤੁਹਾਨੂੰ ਦੱਸਾਂਗੇ।
ਪਰਿਵਾਰ ਮੌਕੇ ਤੇ ਆ ਗਿਆ?
ਹਾਂਜੀ, ਪਰਿਵਾਰ ਪਹੁੰਚ ਗਿਆ ਜੀ।
ਠੀਕ ਹੈ ਮੈਮ, thank you.